ਸਿੱਖ ਨੇ ਗੁਰੂ ਸਾਹਿਬ ਦੇ ਦੱਸੇ ਰਸਤੇ ਤੇ ਲੋੜ ਦੇ ਮੁਤਾਬਕ ਇਸ ਲੰਗਰ ਦੀ ਪ੍ਰਥਾ ਨੂੰ ਵੀ ਕਿਉਂ ਨਹੀਂ ਬਦਲਦੇ? ਕਿਉਂਕਿ ਅੱਜ ਲੋੜ ਹੈ ਸਿਹਤ ਦੀ, ਸਿੱਖਿਆ ਦੀ।
ਬਿਲਕੁਲ ਠੀਕ ਹੈ ਵੀਰ ਜੀ, ਵੈਰੀ ਗੁੱਡ ਕੁਐਸਚਨ। ਪਹਿਲਾਂ ਤਾਂ ਮੈਂ ਲੰਗਰ ਤੇ ਹੀ ਰਹਿੰਦਾ। ਕੋਵਿਡ ਦੇ ਵਿੱਚ ਸਾਨੂੰ ਪੰਜ ਕੰਟਰੀਆਂ ਨੇ ਗੋਲਡ ਮੈਡਲ ਦਿੱਤੇ ਆ, ਠੀਕ ਹੈ। ਇੰਗਲੈਂਡ ਸਰਕਾਰ ਨੇ ਮੈਨੂੰ ਬੁਲਾ ਕੇ ਗੋਲਡ ਮੈਡਲ ਦਿੱਤਾ ਕਿ ਅਸੀਂ ਕੋਵਿਡ ਦੇ ਵਿੱਚ ਲੰਗਰਾਂ ਦੀ ਉਹ ਸੇਵਾ ਕੀਤੀ ਜੋ ਸਾਡੇ ਬਾਬੇ ਨਾਨਕ ਦਾ ਵੀਹ ਰੁਪਏ ਦਾ ਚੱਲਦਾ। ਕੈਨੇਡਾ ਸਰਕਾਰ ਨੇ ਦਿੱਤਾ, ਆਸਟ੍ਰੇਲੀਆ, ਨਿਊਜ਼ੀਲੈਂਡ ਤੇ ਅਮਰੀਕਾ ਨੇ। ਸਿੱਖ ਕੌਮ ਜਿਹੜੀ ਦੋ ਪਰਸੈਂਟ ਹੈ। ਇੱਥੇ ਮੇਰੀ ਗੱਲ ਹਿੰਦੂ ਵੀਰਾਂ ਨੇ ਗੁੱਸਾ ਨਹੀਂ ਕਰਨਾ, ਸਾਨੂੰ ਕਈ ਵਾਰੀ ਸਾਨੂੰ ਰਾਸ਼ਟਰਵਾਦ ਦੀ ਪਰਿਭਾਸ਼ਾ ਨਾ ਸਿਖਾਇਆ ਕਰੋ। ਪੰਜ ਲਾਸ਼ਾਂ ਬਾਰਡਰ ਤੋਂ ਆਉਂਦੀਆਂ, ਚਾਰ ਸਿੱਖਾਂ ਦੀਆਂ ਹੁੰਦੀਆਂ। ਮੇਰੀ ਉਂਗਲਾਂ ਵੱਲ ਦੇਖੋ, ਉਦੋਂ ਤੁਸੀਂ ਕਿੱਥੇ ਗਏ ਹੁੰਦੇ ਆ? ਇੱਕ ਸੌ ਅਠੱਤੀ ਕਰੋੜ ਇੱਕ। ਸਾਡੇ ਗੁਰੂ ਸਾਹਿਬ ਨੇ ਸਾਡੇ ਖੂਨ 'ਚ ਇੱਕ ਐਸੀ ਚੀਜ਼ ਪਾ ਦਿੱਤੀ ਕਿ ਅਸੀਂ ਇੱਕ ਸੌ ਅਠੱਤੀ ਕਰੋੜ ਨੂੰ ਲੰਗਰ ਛਕਾ ਸਕਦੇ ਹਾਂ, ਦੋ ਕਰੋੜ। ਸਹਿਮਤ ਹੋ? ਬਿਲਕੁਲ। ਹੁਣ ਆ ਗਿਆ ਲੰਗਰ। ਹਾਂ, ਲੰਗਰ ਗੁਰੂ ਦੇ ਸਾਡਾ ਸਿੱਖ ਕੌਮ ਦਾ ਨਾਂ ਹੈ ਦੁਨੀਆ 'ਚ, ਅਸੀਂ ਭੁੱਖੇ ਨੂੰ ਰੋਟੀ ਪਾਣੀ ਦਿੰਦੇ ਹਾਂ, ਪਰੰਤੂ ਲੰਗਰ ਸਾਦੇ ਹੋਣੇ ਚਾਹੀਦੇ ਆ ਤੇ ਨਾਲ ਦਵਾਈ ਦੇ ਲੰਗਰ। ਇਹ ਮੈਂ ਸਟਾਰਟ ਕੀਤਾ ਸੀ, ਅੱਜ ਤੋਂ ਵੀਹ ਸਾਲ ਹੋ ਗਏ ਮੇਰੀ ਮਦਰ ਡੈਥ ਹੋਈ ਨੂੰ, ਤੇ ਮੈਨੂੰ ਵੈਨਕੂਵਰ ਬੁਲਾ ਲਿਆ ਤੇ ਮੈਂ ਉੱਥੇ ਇੱਕ ਸਟੇਟਮੈਂਟ ਦਿੱਤੀ ਸੀ ਕਿ ਆਪਣੇ ਦਾਨ ਦੀ ਦਿਸ਼ਾ ਬਦਲੋ, ਕਿਉਂਕਿ ਸਾਡਾ ਪਚਾਨਵੇਂ ਪਰਸੈਂਟ ਦਾਨ ਹੁਣ ਧਰਮ ਨੂੰ ਜਾਂਦਾ। ਫੇਰ ਕਹੋਗੇ ਤੁਸੀਂ ਕਟਾਕਸ਼ ਕਰਤਾ, ਜੋ ਵੀ ਪੰਜਾਬੀ ਦਾ ਵਰਡ। ਹਾਂ, ਰੇਲ ਗੱਡੀ ਦੋ ਗਾਡਰਾਂ ਤੇ ਚੱਲਦੀ ਹੈ ਬੀਬੀ ਜੀ, ਕਿ ਇੱਕ ਤੇ? ਦੋ ਤੇ ਭੱਜਦਾ ਨਾ, ਦੋ ਤੇ। ਤੁਸੀਂ ਇੱਕ ਚਾਕੀ ਦਿੱਤੀ ਸੀ ਮਨੁੱਖਤਾ ਦੀ ਸੇਵਾ ਵਾਲੀ। ਉਹ ਇਕੱਲੇ ਲੰਗਰ ਕਰਕੇ ਨਹੀਂ ਸਿੱਖ ਕੌਮ ਦਾ ਨਾਂ, ਦਵਾਈ ਦੇ ਲੰਗਰ ਵੀ ਬਰਾਬਰ ਜ਼ਰੂਰੀ ਹੈ। ਗਰੀਬ ਨੂੰ ਦਵਾਈ ਦੇਣੀ ਵੀ ਬਹੁਤ ਜ਼ਰੂਰੀ ਹੈ। ਮੈਂ ਨਹੀਂ ਕਹਿੰਦਾ, ਗੁਰੂ ਸਾਹਿਬ ਨੇ ਕਿਹਾ ਸੀ ਦੁਆ ਐਂਡ ਦਾਰੂ। ਦੁਆ ਮੀਨਸ ਪ੍ਰੇ, ਪ੍ਰਾਰਥਨਾ ਕਰਨਾ ਗੁਰੂ ਸਾਹਿਬ ਅੱਗੇ, ਦਾਰੂ ਮੀਨਸ ਮੈਡੀਸਨ। ਤੇ ਗਰੀਬ ਨੂੰ ਦਵਾਈ ਕਿੱਥੇ ਤੇ ਮਿਲਦੀ ਹੈ? ਚਲੋ ਹਸਪਤਾਲਾਂ 'ਚ ਕੱਢ ਲੈਂਦੇ ਹਾਂ, ਸਰਕਾਰੀਆਂ 'ਚ ਗੇੜੇ।
ਸਿੱਖ ਨੇ ਗੁਰੂ ਸਾਹਿਬ ਦੇ ਦੱਸੇ ਰਸਤੇ ਤੇ ਲੋੜ ਦੇ ਮੁਤਾਬਕ ਇਸ ਲੰਗਰ ਦੀ ਪ੍ਰਥਾ ਨੂੰ ਵੀ ਕਿਉਂ ਨਹੀਂ ਬਦਲਦੇ? ਕਿਉਂਕਿ ਅੱਜ ਲੋੜ ਹੈ ਸਿਹਤ ਦੀ, ਸਿੱਖਿਆ ਦੀ।
ਬਿਲਕੁਲ ਠੀਕ ਹੈ ਵੀਰ ਜੀ, ਵੈਰੀ ਗੁੱਡ ਕੁਐਸਚਨ। ਪਹਿਲਾਂ ਤਾਂ ਮੈਂ ਲੰਗਰ ਤੇ ਹੀ ਰਹਿੰਦਾ। ਕੋਵਿਡ ਦੇ ਵਿੱਚ ਸਾਨੂੰ ਪੰਜ ਕੰਟਰੀਆਂ ਨੇ ਗੋਲਡ ਮੈਡਲ ਦਿੱਤੇ ਆ, ਠੀਕ ਹੈ। ਇੰਗਲੈਂਡ ਸਰਕਾਰ ਨੇ ਮੈਨੂੰ ਬੁਲਾ ਕੇ ਗੋਲਡ ਮੈਡਲ ਦਿੱਤਾ ਕਿ ਅਸੀਂ ਕੋਵਿਡ ਦੇ ਵਿੱਚ ਲੰਗਰਾਂ ਦੀ ਉਹ ਸੇਵਾ ਕੀਤੀ ਜੋ ਸਾਡੇ ਬਾਬੇ ਨਾਨਕ ਦਾ ਵੀਹ ਰੁਪਏ ਦਾ ਚੱਲਦਾ। ਕੈਨੇਡਾ ਸਰਕਾਰ ਨੇ ਦਿੱਤਾ, ਆਸਟ੍ਰੇਲੀਆ, ਨਿਊਜ਼ੀਲੈਂਡ ਤੇ ਅਮਰੀਕਾ ਨੇ। ਸਿੱਖ ਕੌਮ ਜਿਹੜੀ ਦੋ ਪਰਸੈਂਟ ਹੈ। ਇੱਥੇ ਮੇਰੀ ਗੱਲ ਹਿੰਦੂ ਵੀਰਾਂ ਨੇ ਗੁੱਸਾ ਨਹੀਂ ਕਰਨਾ, ਸਾਨੂੰ ਕਈ ਵਾਰੀ ਸਾਨੂੰ ਰਾਸ਼ਟਰਵਾਦ ਦੀ ਪਰਿਭਾਸ਼ਾ ਨਾ ਸਿਖਾਇਆ ਕਰੋ। ਪੰਜ ਲਾਸ਼ਾਂ ਬਾਰਡਰ ਤੋਂ ਆਉਂਦੀਆਂ, ਚਾਰ ਸਿੱਖਾਂ ਦੀਆਂ ਹੁੰਦੀਆਂ। ਮੇਰੀ ਉਂਗਲਾਂ ਵੱਲ ਦੇਖੋ, ਉਦੋਂ ਤੁਸੀਂ ਕਿੱਥੇ ਗਏ ਹੁੰਦੇ ਆ? ਇੱਕ ਸੌ ਅਠੱਤੀ ਕਰੋੜ ਇੱਕ। ਸਾਡੇ ਗੁਰੂ ਸਾਹਿਬ ਨੇ ਸਾਡੇ ਖੂਨ 'ਚ ਇੱਕ ਐਸੀ ਚੀਜ਼ ਪਾ ਦਿੱਤੀ ਕਿ ਅਸੀਂ ਇੱਕ ਸੌ ਅਠੱਤੀ ਕਰੋੜ ਨੂੰ ਲੰਗਰ ਛਕਾ ਸਕਦੇ ਹਾਂ, ਦੋ ਕਰੋੜ। ਸਹਿਮਤ ਹੋ? ਬਿਲਕੁਲ। ਹੁਣ ਆ ਗਿਆ ਲੰਗਰ। ਹਾਂ, ਲੰਗਰ ਗੁਰੂ ਦੇ ਸਾਡਾ ਸਿੱਖ ਕੌਮ ਦਾ ਨਾਂ ਹੈ ਦੁਨੀਆ 'ਚ, ਅਸੀਂ ਭੁੱਖੇ ਨੂੰ ਰੋਟੀ ਪਾਣੀ ਦਿੰਦੇ ਹਾਂ, ਪਰੰਤੂ ਲੰਗਰ ਸਾਦੇ ਹੋਣੇ ਚਾਹੀਦੇ ਆ ਤੇ ਨਾਲ ਦਵਾਈ ਦੇ ਲੰਗਰ।
ਇਹ ਮੈਂ ਸਟਾਰਟ ਕੀਤਾ ਸੀ, ਅੱਜ ਤੋਂ ਵੀਹ ਸਾਲ ਹੋ ਗਏ ਮੇਰੀ ਮਦਰ ਡੈਥ ਹੋਈ ਨੂੰ, ਤੇ ਮੈਨੂੰ ਵੈਨਕੂਵਰ ਬੁਲਾ ਲਿਆ ਤੇ ਮੈਂ ਉੱਥੇ ਇੱਕ ਸਟੇਟਮੈਂਟ ਦਿੱਤੀ ਸੀ ਕਿ ਆਪਣੇ ਦਾਨ ਦੀ ਦਿਸ਼ਾ ਬਦਲੋ, ਕਿਉਂਕਿ ਸਾਡਾ ਪਚਾਨਵੇਂ ਪਰਸੈਂਟ ਦਾਨ ਹੁਣ ਧਰਮ ਨੂੰ ਜਾਂਦਾ। ਫੇਰ ਕਹੋਗੇ ਤੁਸੀਂ ਕਟਾਕਸ਼ ਕਰਤਾ, ਜੋ ਵੀ ਪੰਜਾਬੀ ਦਾ ਵਰਡ। ਹਾਂ, ਰੇਲ ਗੱਡੀ ਦੋ ਗਾਡਰਾਂ ਤੇ ਚੱਲਦੀ ਹੈ ਬੀਬੀ ਜੀ ਕਿ ਇੱਕ ਤੇ? ਦੋ ਤੇ ਭੱਜਦਾ ਨਾ, ਦੋ ਤੇ। ਤੁਸੀਂ ਇੱਕ ਚਾਕੀ ਦਿੱਤੀ ਸੀ ਮਨੁੱਖਤਾ ਦੀ ਸੇਵਾ ਵਾਲੀ। ਉਹ ਕੱਲੇ ਲੰਗਰ ਕਰਕੇ ਨਹੀਂ ਸਿੱਕਾ ਹੁੰਦਾ ਨਾ, ਦਵਾਈ ਦੇ ਲੰਗਰ ਵੀ ਬਰਾਬਰ ਜ਼ਰੂਰੀ ਹੈ। ਗਰੀਬ ਨੂੰ ਦਵਾਈ ਦੇਣੀ ਵੀ ਬਹੁਤ ਜ਼ਰੂਰੀ ਹੈ। ਮੈਂ ਨਹੀਂ ਕਹਿੰਦਾ, ਗੁਰੂ ਸਾਹਿਬ ਨੇ ਕਿਹਾ ਸੀ ਦੁਆ ਐਂਡ ਦਾਰੂ। ਦੁਆ ਮੀਨਸ ਪ੍ਰੇ, ਪ੍ਰਾਰਥਨਾ ਕਰਨਾ ਗੁਰੂ ਸਾਹਿਬ ਅੱਗੇ, ਦਾਰੂ ਮੀਨਸ ਮੈਡੀਸਨ। ਤੇ ਗਰੀਬ ਨੂੰ ਦਵਾਈ ਕਿੱਥੇ ਤੇ ਮਿਲਦੀ ਹੈ? ਚਲੋ ਹਸਪਤਾਲਾਂ 'ਚ ਕੱਢ ਲੈਂਦੇ ਹਾਂ, ਸਰਕਾਰੀਆਂ 'ਚ ਗੇੜੇ।
ਜੀ।